ਡੱਲੇਵਾਲ ਦੇ ਮਰਨ ਵਰਤ ਨੂੰ ਲੈ ਕੇ ਇੱਕ ਝੋਲਾ ਪੈਦਾ ਹੋ ਗਿਆ। ਡਾਕਟਰ ਸਵੈਮਾਨ ਦੀ ਟੀਮ ਨੂੰ ਹਨੇਰੇ 'ਚ ਰੱਖਿਆ ਗਿਆ। ਡਾਕਟਰ ਸਵੈਮਾਨ ਦਾ ਸਾਫ਼ ਕਰਤਾ ਕਿ ਡੱਲੇਵਾਲ ਨੂੰ ਹੁਣ ਰੋਟੀ ਦਿੱਤੀ ਜਾਊਗੀ। ਸਰਕਾਰੀ ਡਾਕਟਰਾਂ ਤੇ ਡੱਲੇਵਾਲ ਦੇ ਆਲੇ ਦੁਆਲੇ ਦੇ ਲੋਕਾਂ ਦੇ ਉੱਤੇ ਵੱਡੇ ਸਵਾਲ ਖੜੇ ਹੋ ਗਏ ਨੇ। ਆਖਿਰਕਾਰ ਮਾਜਰਾ ਕੀ ਹੈ? ਤੁਸੀਂ ਤੁਹਾਨੂੰ ਸਾਰੀ ਗੱਲ ਖੋਲ ਕੇ ਦੱਸਣੀ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸਵੇਰ ਚੜ੍ਹਦਿਆਂ ਹੀ ਖਬਰ ਅੱਗ ਵਾਂਗੂ ਫੈਲ ਗਈ ਕਿ ਡੱਲੇਵਾਲ ਨੇ ਸਹਿਮਤੀ ਦੇ ਦਿੱਤੀ ਹੈ ਮੈਡੀਕਲ ਸਹਾਇਤਾ ਨੂੰ ਲੈ ਕੇ, ਪਰ ਡਾਕਟਰ ਸਵੈਮਾਨ ਨੇ ਇਹਨਾਂ ਸਾਰੇ ਦਾਅਵਿਆਂ ਦੀ, ਇਹਨਾਂ ਸਾਰੀਆਂ ਗੱਲਾਂ ਦੀ ਫੂਕ ਕੱਢ ਕੇ ਰੱਖ ਦਿੱਤੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਭਰਮ ਭੁਲੇਖੇ ਪਾਏ ਜਾ ਰਹੇ ਨੇ ਕਿ ਕੀ ਵਾਕਈ ਡੱਲੇਵਾਲ ਦਵਾਈਆਂ ਦੇ ਸਿਰ ਤੇ ਜਿੰਦਾ ਰਹਿ ਸਕਦੇ ਨੇ ਜਾਂ ਉਹਨਾਂ ਨੂੰ ਸਰਕਾਰੀ ਤੌਰ ਦੇ ਉੱਤੇ ਜਿਹੜਾ ਹੈ ਉਹ ਰੋਟੀ ਦਿੱਤੀ ਜਾਏਗੀ ਤੇ ਮਰਨ ਵਰਤ ਇੱਕ ਤਰ੍ਹਾਂ ਦੇ ਨਾਲ ਟੁੱਟ ਜਾਵੇਗਾ।
ਦੋਸਤੋ, ਮੈਨੂੰ ਅ, ਕਾਫੀ ਰਿਪੋਰਟਸ ਆ ਰਹੀਆਂ ਵਾ, ਜਿਹੜੀ ਮੇਰੀ ਟੀਮ ਨਾਲ ਵੀ ਗੱਲਬਾਤ ਹੋ ਰਹੀ ਆ, ਕਿ ਸਰਕਾਰੀ ਨੁਮਾਇੰਦਿਆਂ ਨੇ ਇਹ ਗੱਲ ਕੀਤੀ ਆ ਕਿ ਅ, ਕਿ ਮੈਡੀਕਲ ਟ੍ਰੀਟਮੈਂਟ ਜਿਹੜੀ ਆ ਉਹ ਲੈ ਲਓ ਤੇ ਚੌਦਾਂ ਤਰੀਕ ਨੂੰ ਮੀਟਿੰਗ। ਇਹ ਕਿਸਾਨਾਂ ਦੇ ਨਾਲ ਬਹੁਤ ਵੱਡਾ ਝੂਠ ਹੋ ਰਿਹਾ। ਮੈਨੂੰ ਨਹੀਂ ਪਤਾ ਇਹਦੇ ਵਿੱਚ ਕੌਣ ਸ਼ਾਮਿਲ ਆ, ਪਰ ਬੰਦਾ ਦਵਾਈਆਂ ਤੇ ਜ਼ਿੰਦਾ ਨਹੀਂ ਰਹਿ ਸਕਦਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ, ਸਰਕਾਰ ਦੀਆਂ ਚਾਲਾਂ ਦੇ ਵਿੱਚ ਨਾ ਆਓ। ਕੋਈ ਡਾਕਟਰ ਉੱਥੇ ਕੋਈ ਡਾਕਟਰ ਸੀਗਾ ਸਰਕਾਰ ਵੱਲੋਂ? ਉਹ ਕਿਹੜਾ ਸਰਕਾਰ ਦਾ ਡਾਕਟਰ ਹੈ ਜਿਹਨੇ ਇਹ ਗੱਲ ਕੀਤੀ ਕਿ ਮੈਡੀਕਲ ਟ੍ਰੀਟਮੈਂਟ ਨਾਲ ਅਸੀਂ ਡੱਲੇਵਾਲ ਸਾਹਿਬ ਨੂੰ ਚੌਦਾਂ ਤਰੀਕ ਤੱਕ ਜ਼ਿੰਦਾ ਰੱਖ ਸਕਦੇ ਹਾਂ? ਐਡਾ ਵੱਡਾ ਝੂਠ ਕਿਸਾਨਾਂ ਦੇ ਨਾਲ ਹੋ ਰਿਹਾ। ਮੈਂ ਸਾਰਿਆਂ ਤੋਂ ਹੱਥ ਜੋੜ ਕੇ ਬੇਨਤੀ ਵਾ, ਜੇ ਸਰਕਾਰ ਵਾਕਈ ਸੀਰੀਅਸ ਆ, ਚੌਦਾਂ ਤਰੀਕ ਤੱਕ ਕਿਉਂ ਵੇਟ ਕਰ ਰਹੇ ਆ? ਕਿ ਉਹ ਮਰ ਜਾਣ? ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿਸਾਨਾਂ ਨੂੰ, ਇਸ ਚਾਲ ਦਾ ਹਿੱਸਾ ਨਾ ਬਣੋ। ਕੋਈ ਬੰਦਾ ਦਵਾਈਆਂ ਦੇ ਉੱਤੇ ਜ਼ਿੰਦਾ ਨਹੀਂ ਰਹਿ ਸਕਦਾ। ਦਵਾਈਆਂ ਦਿੱਤੀਆਂ ਜਾਂਦੀਆਂ ਵਾ ਜਦੋਂ ਕਿਸੇ ਨੂੰ ਬਿਮਾਰੀ ਹੋਵੇ, ਬਿਮਾਰੀ ਲਈ। ਇਹ ਪਹਿਲੀ ਵਾਰੀ ਇਤਿਹਾਸ ਵਿੱਚ ਹੋ ਰਿਹਾ ਕਿ ਦਵਾਈਆਂ ਦਿੱਤੀਆਂ ਜਾ ਰਹੀਆਂ ਕਿਸੇ ਨੂੰ ਜ਼ਿੰਦਾ ਰੱਖਣ ਲਈ। ਇਹ ਝੂਠ ਬੋਲਿਆ ਜਾ ਰਿਹਾ ਕਿਸਾਨਾਂ ਨਾਲ। ਮੈਨੂੰ ਮੈਨੂੰ ਅਗੇਨ, ਮੈਂ ਕਦੀ ਵੀ ਹਲਚਲ ਦੇ ਵਿੱਚ ਵੀਡੀਓ ਨਹੀਂ ਚਾਹੁੰਦਾ ਸਾਂ ਮੈਂ, ਪਰ ਮੈਨੂੰ ਇੰਨੀਆਂ ਫੋਨ ਆ ਰਹੇ ਆ ਇੰਡੀਆ ਤੋਂ ਔਰ ਮੈਂ ਇੰਨਾ ਜ਼ਿਆਦਾ ਕੰਸਰਨਡ ਆ ਡੱਲੇਵਾਲ ਸਾਹਿਬ ਲਈ। ਮੈਨੂੰ ਨਹੀਂ ਪਤਾ ਉਹ ਕੌਣ ਲੋਕ ਨੇ ਜਿਹੜੇ ਸਰਕਾਰ ਵੱਲੋਂ ਗਏ ਸੀ ਔਰ ਇਹ ਗੱਲਾਂ ਹੋ ਰਹੀਆਂ ਕਿ ਅਸੀਂ ਦਵਾਈਆਂ ਤੇ ਉਹਨਾਂ ਨੂੰ ਜ਼ਿੰਦਾ ਰੱਖ ਸਕਦੇ ਹਾਂ। ਮੇਰੇ ਡਾਕਟਰ ਕੰਮ ਕਰ ਰਿਹਾ, ਕਰਦੇ ਰਹਿਣਗੇ। ਔਰ ਅਸੀਂ ਵੀ ਕਹਿੰਦੇ ਆ ਸਰਕਾਰੀ ਡਾਕਟਰ ਸਾਨੂੰ ਉੱਥੇ ਚਾਹੀਦਾ ਹੁਣ ਚੌਵੀ ਘੰਟੇ, ਭਾਵੇਂ ਉਹ ਪੰਜਾਬ ਸਰਕਾਰ ਦਾ, ਭਾਵੇਂ ਸੈਂਟਰ ਦਾ। ਔਰ ਜੋ ਤੁਸੀਂ ਝੂਠ ਵੇਖੋ, ਕਿਸਾਨਾਂ ਦੇ ਬੱਚੇ ਹੁਣ ਪੜ੍ਹੇ ਲਿਖੇ ਆ, ਤੁਸੀਂ ਸਾਡੇ ਨਾਲ ਝੂਠ ਨਹੀਂ ਬੋਲ ਸਕਦੇ, ਤੁਸੀਂ ਕਿਸਾਨਾਂ ਨਾਲ ਫਰੇਬ ਨਹੀਂ ਕਰ ਸਕਦੇ। ਡੱਲੇਵਾਲ ਸਾਹਿਬ ਦੀ ਜ਼ਿੰਦਗੀ ਸਾਨੂੰ ਜ਼ਰੂਰੀ ਆ, ਕਿਸਾਨਾਂ ਦੀ ਜ਼ਿੰਦਗੀ ਸਾਨੂੰ ਜ਼ਰੂਰੀ ਆ। ਚੌਦਾਂ ਤਰੀਕ ਤੱਕ ਉਹ ਕੌਣ ਬੰਦਾ ਵਾ ਜਿਹਨੇ ਕਿਹਾ ਕਿ ਡੱਲੇਵਾਲ ਸਾਹਿਬ ਨੂੰ ਤੁਸੀਂ ਦਵਾਈਆਂ ਤੇ ਜ਼ਿੰਦਾ ਰੱਖ ਸਕਦੇ ਹੋ? ਇਹ ਝੂਠ ਆ। ਲੋਕਾਂ ਨੂੰ ਕਹਿਣਾ ਮੈਂ ਵਾਰਨ ਆ ਆ ਬਹੁਤ ਵੱਡਾ ਝੂਠ ਕਿਸਾਨਾਂ ਨਾਲ ਹੋ ਰਿਹਾ, ਇਹਦੇ ਇਹਦਾ ਹਿੱਸਾ ਨਾ ਬਣੋ। ਮੀਟਿੰਗ ਅੱਜ ਹੀ ਚਾਹੀਦੀ ਆ, ਕੱਲ ਚਾਹੀਦੀ ਆ।